ਬੀਤੇ ਦਿਨੀ ਫਗਵਾੜਾ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਵੱਲੋਂ ਭਗਵਾਨ ਰਾਮ ਜੀ ਦੇ ਬਾਰੇ ਗਲਤ ਸ਼ਬਦਾਵਲੀ ਬੋਲਣ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਨੇਤਾਵਾਂ ਨੇ ਐਸਪੀ ਦਫ਼ਤਰ ਫਗਵਾੜਾ ਦੇ ਬਾਹਰ ਲਗਾਇਆ ਧਰਨਾ ਤੇ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਖਿਲਾਫ ਪਰਚਾ ਦਰਜ ਕਰਨ ਦੀ ਕੀਤੀ ਮੰਗ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਕਰੇ ਵੀਰ ਬਜਰੰਗੀ, ਜੈ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਜੋਗਿੰਦਰ ਸਿੰਘ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗਿੰਦਰ ਸਿੰਘ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗਿੰਦਰ ਸਿੰਘ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਧੱਕੇਸ਼ਾਹੀ
ਨਹੀਂ ਚਲੇਗੀ। ਨਹੀਂ ਚਲੇਗੀ।
ਹਿੰਦੂ ਸਮਾਜ ਜਿੰਦਾਬਾਦ, ਹਿੰਦੂ ਸਮਾਜ
ਜਿੰਦਾਬਾਦ। ਹਿੰਦੂ ਵਿਰੋਧੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਿੰਦੂ ਵਿਰੋਧੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਪ ਸਰਕਾਰ ਮੁਰਦਾਬਾਦ।
ਬੰਦ ਕਰੋ, ਬੰਦ ਕਰੋ,
ਬੰਦ ਕਰੋ,
ਬੰਦ ਕਰੋ, ਬੰਦ ਕਰੋ। ਜੋਗਿੰਦਰ ਸਿੰਘ ਮਾਨ ਮੁਰਦਾਬਾਦ, ਜੋਗਿੰਦਰ ਸਿੰਘ ਮਾਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਆਮ
ਹੋਰ ਕਿਸੇ ਸਮਾਜ ਦੇ ਨਾਲ, ਕਿਸੇ ਵੀ ਵਿਅਕਤੀ ਦੇ ਨਾਲ, ਕਿਸੇ ਨਾਲ ਸਾਡਾ ਕੋਈ ਰੋਸ਼ ਸਮਾਜ ਸਾਡੇ
ਸਮਾਜ ਸਾਰੇ ਸਾਡੇ ਆਪਣੇ ਆ। ਜਿਹੜਾ ਵੀ ਸਮਾਜ ਆ, ਸਾਰਾ ਸਮਾਜ ਸਾਡਾ। ਬਹਿ ਕੇ ਗੱਲ ਹੋ ਗਈ।
ਤੁਹਾਨੂੰ ਪਤਾ ਹੀ ਹੈ ਨਾ ਵੀ ਸਾਹਿਬ ਨੇ ਰਿਪੋਰਟ ਤੁਹਾਡੀ ਉੱਥੇ ਭੇਜੀ ਹੋਈ ਹੈ।
ਜੀ ਭਾਜੀ, ਇੱਕ ਮਹੀਨਾ ਹੋ ਗਿਆ ਜੀ।
ਤੁਸੀਂ ਆਪਾਂ ਸ਼ਹਿਰ 'ਚ ਹੀ ਰਹਿੰਦੇ ਹਾਂ, ਤੁਹਾਨੂੰ ਵੀ ਪਤਾ ਸੀ ਕੀ ਕਰ ਰਹੇ।
ਭਾਜੀ, ਮੈਂ ਇੱਥੇ
ਅੱਜ ਐਸਪੀ ਸਾਹਿਬ
ਹਿੰਦੂ ਸੰਗਠਨਾਂ ਵੱਲੋਂ, ਸਾਰੇ ਸ਼ਹਿਰ ਨਿਵਾਸੀਆਂ ਵੱਲੋਂ, ਅਸ਼ੋਕ ਸੇਠੀ ਜੀ, ਸਾਡੇ ਸਾਰੇ ਜਿੰਨੇ ਸੀਨੀਅਰ, ਸਾਰੀਆਂ ਹਿੰਦੂ ਪਾਰਟੀਆਂ ਸੰਗਠਨਾਂ ਵੱਲੋਂ ਅੱਜ ਰੋਸ ਮਾਰਚ। ਬਹੁਤ ਦਿਨ ਤੋਂ ਜਿਹੜਾ ਫਗਵਾੜਾ ਵਿੱਚ ਜਿਹੜੀ ਮੌਜੂਦਾ ਸਰਕਾਰ ਸੁਣਵਾਈ ਨਹੀਂ ਕਰ ਰਹੀ ਔਰ ਅਫਸਰ ਵੀ ਨਾਲ ਰਲੇ ਹੋਏ ਆ, ਬਾਰ-ਬਾਰ ਇਹੀ ਕਹਿੰਦੇ ਰਹੇ ਆ ਵੀ ਤੁਹਾਨੂੰ ਅਸੀਂ ਬੁਲਾਵਾਂਗੇ। ਮੈਡਮ ਐਸਐਸਪੀ ਸਾਹਿਬ ਨਾਲ ਸਾਨੂੰ ਸ਼ੁੱਕਰਵਾਰ ਗੱਲ ਹੋਈ ਸੀ, ਕਹਿੰਦੇ ਸੀ ਐਸਪੀ ਫਗਵਾੜਾ ਤੁਹਾਡੇ ਨਾਲ ਗੱਲ ਕਰਨਗੇ, ਲੇਕਿਨ ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕੀਤੀ। ਰੋਜ਼ ਸਾਡੇ ਰੋਸ਼, ਪਰਸੋਂ ਚੌਥ ਵੀ ਅਸੀਂ ਇੱਕ ਪੁਤਲਾ ਜਿਹੜਾ ਗਾਂਧੀ ਚੌਂਕ ਸਾੜਿਆ ਗਿਆ, ਕਿਉਂਕਿ ਲੁਧਿਆਣੇ ਦੇ ਵਿੱਚ ਖਾਸ ਹਿੰਦੂਆਂ ਦੇ ਉੱਤੇ ਪ੍ਰਣ ਕੀਤਾ ਵੀ ਹਿੰਦੂਆਂ ਨੂੰ ਮਾਰਨਾ, ਤਾਂ ਇਦਾਂ ਹੀ ਫਗਵਾੜੇ ਪ੍ਰਭੂ ਰਾਮ ਜੀ ਦੇ ਖਿਲਾਫ ਸਾਡੇ ਇੱਥੇ ਦੇ ਜੋਗਿੰਦਰ ਸਿੰਘ ਮਾਨ, ਜਿਹੜੇ ਆਪ ਸਰਕਾਰ, ਕਦੀ ਕਈ ਸਰਕਾਰ, ਪਤਾ ਨਹੀਂ ਕਿੰਨੀਆਂ ਸਰਕਾਰਾਂ ਉਹਨਾਂ ਨੇ ਬਦਲੀਆਂ। ਅੱਜ ਜਦੋਂ ਕੋਈ ਨਵੀਂ ਸਰਕਾਰ ਆਂਦੀ, ਉਹਦੇ 'ਚ ਆਪ ਦੇ ਕੈਂਡੀਡੇਟ ਬਣ ਜਾਂਦੇ। ਅੱਜ ਜੋ ਜੋਗਿੰਦਰ ਸਿੰਘ ਮਾਨ ਨੇ ਪ੍ਰਭੂ ਰਾਮ ਜੀ ਦੇ ਅਸ਼ਬਦ ਬੋਲੇ ਸੀ, ਜੇ ਸਾਡੇ ਕਿਸੇ ਦੇ ਆਮ ਕਾਰਜਕਰਤਾ ਨੇ ਕਿਸੇ ਦੇ ਖਿਲਾਫ ਬੋਲੇ ਹੁੰਦੇ, ਉਹਨੂੰ FIR ਦਰਜ ਹੋਈ ਹੋਣੀ ਸੀ। ਤਾਂ ਸਮਝ ਨਹੀਂ ਲੱਗਦੀ ਇੱਥੇ ਦੀ ਸਰਕਾਰ ਕੀ ਕਰ ਰਹੀ ਆ।
ਸਾਡੇ ਐਸਪੀ ਸਾਹਿਬ ਨੇ ਵਿਸ਼ਵਾਸ ਦਿੱਤਾ ਜੀ, ਮੈਡਮ ਜੀ ਨੇ, ਵੀ ਤੁਹਾਡੀ ਰਿਪੋਰਟ ਜਿਹੜੇ ਪੰਜ ਬੰਦਿਆਂ ਨੇ ਬਿਆਨ ਦੇ ਕੇ ਕਪੂਰਥਲੇ ਭੇਜਤੀ, ਹਲੇ ਤੱਕ ਕਿਉਂ ਨਹੀਂ FIR ਹੋਈ? ਅਸੀਂ ਉਸ ਸੰਬੰਧ ਦੇ ਵਿੱਚ ਅੱਜ ਸਾਰੇ ਹੀ ਹਿੰਦੂ ਸੰਗਠਨਾਂ ਵੱਲੋਂ ਮੈਡਮ ਐਸਪੀ ਦੇ ਬਾਹਰ ਧਰਨਾ ਦਿੱਤਾ ਵਾ। ਅਗਰ ਸੇ ਸਾਡੀ ਅੱਜ ਨਹੀਂ ਸੁਣਵਾਈ ਹੋਈ ਤਾਂ ਅਸੀਂ ਸ਼ਹਿਰ ਵਾਲਿਆਂ ਨੂੰ ਨਾਲ ਲੈ ਕੇ ਸ਼ਹਿਰ ਨੂੰ ਬੰਦ ਕਰਾਵਾਂਗੇ ਔਰ ਜੋ ਵੀ ਹੋਊਗਾ ਸਭ ਪ੍ਰਸ਼ਾਸਨ ਤੇ ਹੋਊਗਾ, ਕਿਉਂਕਿ ਜਦ ਸਾਡੀ ਪ੍ਰਸ਼ਾਸਨ ਗੱਲ ਨਹੀਂ ਸੁਣਦਾ ਤੇ ਅਸੀਂ ਪ੍ਰਸ਼ਾਸਨ ਨੂੰ ਹੀ ਨਿਰਦੋਸ਼ ਕਹਾਂਗੇ ਵੀ ਇਹੀ ਸਾਨੂੰ ਚਾਹੁੰਦੇ ਨਹੀਂ ਵੀ ਇੱਥੇ ਸ਼ਹਿਰ ਦਾ ਮਾਹੌਲ ਜਿਹੜਾ ਠੀਕ ਰਵੇ, ਤਾਂ ਇਹੀ ਚਾਹੁੰਦੇ ਵੀ ਇੱਥੇ ਦਾ ਮਾਹੌਲ ਖਰਾਬ ਰਵੇ। ਤਾਂ ਮੈਂ ਆਪਣੇ ਵੱਲੋਂ ਜਿੰਨੇ ਸੰਗਠਨ ਆਏ ਉਹਨਾਂ ਨੂੰ ਵਿਸ਼ਵਾਸ ਦਵਾਉਣਾ ਵੀ ਅਸੀਂ ਤੁਹਾਡੇ ਨਾਲ ਆ। ਸਾਰੇ ਹਿੰਦੂ ਸੰਗਠਨ ਜਿਹੜੇ ਹੋਰ ਵੀ ਆ, ਜਿੰਨੇ ਇੱਥੇ ਸਾਡੇ ਮੰਦਿਰ ਆ, ਸਾਰੇ ਉਹਨਾਂ ਦੇ ਮੇਨ ਪ੍ਰਧਾਨ ਵੀ ਨਾਲ ਲੈ ਕੇ, ਸਾਰੀਆਂ ਹਿੰਦੂਆਂ ਸੰਗਠਨਾਂ ਨੂੰ ਨਾਲ ਲੈ ਕੇ ਜਲਦੀ ਹੀ ਇੱਕ ਅੱਧੇ ਦਿਨ ਚ ਰਣਨੀਤੀ ਬਣਾ ਕੇ ਜੋ ਵੀ ਫੈਸਲਾ ਹੋਊਗਾ, ਅਸੀਂ ਧੱਕੇਸ਼ਾਹੀ ਨਹੀਂ ਅਸੀਂ ਹੋਣ ਦਿੰਦੇ। ਔਰ FIR ਦਰਜ ਜੋਗਿੰਦਰ ਸਿੰਘ ਮਾਨ ਤੇ ਪਰਚਾ ਦਰਜ ਕੀਤਾ ਔਰ ਕਿਸੇ ਸਮਾਜ ਨੂੰ ਸਾਡੇ ਨੂੰ ਤੰਗ ਨਹੀਂ ਕੀਤਾ ਜਾਵੇ ਔਰ ਸਾਡਾ ਸਮਾਜ ਇੱਕ ਵਾ, ਹਿੰਦੂ ਸੰਗਠਨ ਇੱਕ ਇੱਕ ਰਹੂਗਾ।
ਪ੍ਰਧਾਨ ਜੀ, ਜਿਹੜਾ ਪ੍ਰਧਾਨ ਜੀ ਧਰਨਾ ਦਿੱਤਾ, ਅਣਮਿੱਥੇ ਸਮੇਂ ਲਈ ਦਿੱਤਾ ਜਾਂ ਮਤਲਬ ਕੀ?
ਦੇਖੋ, ਅਸੀਂ ਤਾਂ ਹਲੇ ਇਹਨਾਂ ਨੂੰ ਮਿਲਣ ਆਏ ਸੀ, ਇਹ ਸਾਨੂੰ ਮਿਲਣਾ ਹੀ ਨਹੀਂ। ਇਹ ਕਹਿੰਦੇ ਹੈ ਹੀ ਨਹੀਂ ਸੀ ਐਸਪੀ। ਅਸੀਂ ਆਏ ਸੀ, ਉੱਥੇ SHO ਸਾਹਿਬ ਆਏ ਸੀ, ਉਹ ਕਹਿੰਦੇ ਮੈਡਮ ਜੀ ਕਿਤੇ ਗਏ ਹੋਏ ਆ। ਇਹ ਕਹਿੰਦੇ ਸੀ ਮੈਡਮ, ਅਸੀਂ ਤਾਂ ਇਸ ਕਰਕੇ ਆਏ ਸੀ ਵੀ ਸਾਨੂੰ ਮੈਡਮ ਮਿਲੂਗੇ, ਪਰ ਸਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਗੱਲ ਸੁਣੂ। ਜੋ ਸਾਰੇ ਸਾਥੀਆਂ ਦੇ ਨਾਲ ਆ, ਉਸ ਤੋਂ ਬਾਅਦ ਹੀ ਵਿਚਾਰ ਕਰਾਂਗੇ।
ਜਿਹੜਾ ਵੀ ਸਮਾਜ ਹੈਗਾ, ਸਾਰੇ ਸਮਾਜ ਸਾਡੇ ਆਪਣੇ ਆ। ਹਿੰਦੂ ਸਮਾਜ, ਸਿੱਖ ਸਮਾਜ, ਸਾਰੇ ਜਿੰਨੇ ਵੀ ਸਮਾਜ ਆ, ਸਾਰੇ ਆਪਣੇ ਆ, ਸਾਰੇ ਅਸੀਂ ਭਾਈ ਭਰਾ ਆ। ਸਾਡਾ ਕਿਸੇ ਸਮਾਜ ਦੇ, ਕਿਸੇ ਜਾਤ ਦੇ, ਕਿਸੇ ਦੇ ਖਿਲਾਫ ਕੋਈ ਵਿਰੋਧ ਨਹੀਂ, ਕੋਈ ਪ੍ਰਦਰਸ਼ਨ ਨਹੀਂ। ਸਿਰਫ ਭਗਵਾਨ ਰਾਮ ਨੂੰ, ਸਾਡੇ ਨੂੰ ਸਾਰਿਆਂ ਦਾ ਭਗਵਾਨ ਰਾਮ ਆ, ਸਾਡਾ ਕਲਿਆਣ ਰਾਮ। ਭਗਵਾਨ ਰਾਮ ਨੂੰ ਜੋਗਿੰਦਰ ਸਿੰਘ ਮਾਨ ਨੇ ਗਲਤ ਸ਼ਬਦ ਬੋਲੇ ਸੀ, ਉਹਦੇ ਵਿਰੋਧ 'ਚ ਬੈਠੇ ਅਸੀਂ, ਕਿਸੇ ਸਮਾਜ ਦੇ ਵਿਰੋਧ 'ਚ ਨਹੀਂ ਬੈਠੇ। ਸਮਾਜ ਸਾਰੇ ਸਾਡੇ ਆਪਣੇ ਆ।
ਹੋਰ ਕਿਸੇ ਸਮਾਜ ਦੇ ਨਾਲ, ਕਿਸੇ ਵੀ ਵਿਅਕਤੀ ਦੇ ਨਾਲ, ਕਿਸੇ ਨਾਲ ਸਾਡਾ ਕੋਈ ਰੋਸ਼ ਸਮਾਜ ਸਾਡੇ
ਸਮਾਜ ਸਾਰੇ ਸਾਡੇ ਆਪਣੇ ਆ। ਜਿਹੜਾ ਵੀ ਸਮਾਜ ਆ, ਸਾਰਾ ਸਮਾਜ ਸਾਡਾ।
ਇਹ ਸਮਾਜਾਂ ਦੀ ਲੜਾਈ ਬਣਾਉਣ ਦੀ ਕੋਸ਼ਿਸ਼ ਹੋ ਰਹੀ ਆ ਤੇ ਪ੍ਰਸ਼ਾਸਨ ਸੁੱਤਾ ਪਿਆ ਵਾ।
ਨਹੀਂ, ਨਹੀਂ, ਏਦਾਂ ਇਦਾਂ ਨਹੀਂ ਕਰਨਾ।
ਇਹ ਪੁਰਾਣਾ ਮਾਹੌਲ ਤਿਆਰ ਕਰ ਰਹੇ ਆ, ਅਸੀਂ ਨਹੀਂ ਤਿਆਰ ਕਰ ਰਹੇ। ਅਸੀਂ ਕਹਿੰਦੇ ਸ਼ਾਂਤੀ ਨਾਲ ਸਾਰਾ ਕੰਮ ਹੋਵੇ, ਲੇਕਿਨ ਸਰਕਾਰ ਵੀ ਸਾਡੀ ਨਹੀਂ ਸੁਣਦੀ, ਸਰਕਾਰ ਵੀ ਉਹਨਾਂ ਨਾਲ ਮਿਲੀ ਦੀ ਆ।
ਉਹ ਬਾਊ ਜੀ, ਇੱਕ ਮਿੰਟ ਉੱਠ ਕੇ ਆਓ ਮੇਰੇ ਕੋਲੇ, ਆਓ ਆਓ, ਪੰਜ ਜਣੇ ਆਓ।
ਨਹੀਂ ਤੇ ਕੋਈ ਦਰੀ ਤੇ ਬਹਿੰਦਾ ਨਹੀਂ, ਸੌਣ ਦੀ ਆਦਤ ਹੀ ਹੈ ਨਹੀਂ।
ਉਹ ਮੇਰੀ ਸੁਣੋ, ਤੁਸੀਂ ਆਓ, ਤੁਸੀਂ ਖੜੇ ਹੋ।
ਸਾਰੀ ਸਥਿਤੀ ਪਤਾ, ਸਾਰੀ ਗੱਲ।
ਹੁਣ ਤਾਂ ਆਪਾਂ ਗਾਂਹ ਕੰਮ ਕਰ ਲਈਏ।
ਸਾਰਾ ਕੰਮ ਪਤਾ ਸਭ
ਤੁਹਾਡੇ ਕਹੇ ਤੇ।
ਅਸੀਂ ਟਾਈਮ ਲੈ ਲਿਆ। ਪਰਸੋਂ ਮੈਂ 12 ਤਰੀਕ ਨੂੰ ਮੈਮ 11:30 ਵਜੇ ਇੱਥੇ ਆਉਣਗੇ, ਤਾਂ ਤੁਸੀਂ ਆ ਕੇ ਇੱਕ ਵਾਰੀ ਉਹਨਾਂ ਨਾਲ ਮੀਟਿੰਗ ਕਰ ਲੈਣਾ ਤੇ ਮੈਂ ਆਪਕੋ ਮੈਂ ਤੁਹਾਨੂੰ ਟਾਈਮ ਦਵਾਤਾ ਐਜ਼ ਕਮਿਟਡ।
ਮੈਡਮ, ਇੱਕ ਗੱਲ ਆ,
ਪਰਚਾ ਹੋਣਾ ਜਾਂ ਨਹੀਂ ਹੋਣਾ ਸੀ ਉਹਨਾਂ ਨੂੰ ਮਿਲ ਸਾਡੇ ਲਈ ਤੁਸੀਂ ਵੀ ਸਾਡੇ ਲਈ ਆਹ ਸਾਹਿਬ ਵੀ ਉਹ ਵੱਡੇ ਹੀ ਆ ਸਾਡੇ ਲਈ।
ਨਹੀਂ ਹੋ ਸਕਦਾ।
ਮੈਡਮ, ਸ਼ੁੱਕਰਵਾਰ ਸ਼ਾਮੀ 6:30 ਵਜੇ ਦੀ ਹਨੂੰਮਾਨਗੜ੍ਹੀ ਸਾਰੇ ਬੈਠੇ ਸੀ।
ਨੂੰ ਕਲਪਦਿਆਂ ਨੂੰ ਇੱਕ ਮਹੀਨੇ ਤੋਂ ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ।
ਪੰਜਾਬ ਸਰਕਾਰ
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜੋਗਿੰਦਰ ਸਿੰਘ ਮਾਨ
ਮੁਰਦਾਬਾਦ! ਜੋਗਿੰਦਰ ਸਿੰਘ ਮਾਨ हमें क्या चाहते हैं?
ਮੁਰਦਾਬਾਦ! इंसाफ।
हम क्या चाहते हैं? इंसाफ। के आगे।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਿੰਦੂ ਸਮਾਜ ਜਿੰਦਾਬਾਦ, ਹਿੰਦੂ ਸਮਾਜ ਜਿੰਦਾਬਾਦ, ਹਿੰਦੂ ਏਕਤਾ ਜਿੰਦਾਬਾਦ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਹ ਕਹਿੰਦੇ ਮੈਂ ਤੁਹਾਡੇ ਨਾਲ ਆ। ਇਲੈਕਸ਼ਨਾਂ ਕਰਕੇ ਥੋੜੀ ਪੰਗਾ ਪੈ ਗਿਆ, ਐਸਐਸਪੀ ਬੀਜੀ, ਸਾਰੇ ਅਫਸਰ ਬੀਜੀ, ਮੈਡਮ ਵੀ ਬੀਜੀ। ਉਹ ਕਹਿੰਦੇ ਮੈਨੂੰ ਕੋਈ ਨਹੀਂ, ਮੈਂ ਕੱਲ ਦਾ ਵੀ ਟਾਈਮ ਲੈ ਸਕਦੀ, ਅੱਜ ਵੀ ਆ ਜੇ। ਕੱਲ ਨੂੰ ਇਲੈਕਸ਼ਨ ਆ ਜਲੰਧਰ।
ਸਹੀ ਗੱਲ ਹੈ।
ਉਹਦੇ ਕਰਕੇ ਆ ਕਹਿੰਦੇ ਮੈਨੂੰ ਕੋਈ ਨਹੀਂ, ਮੈਂ ਕੱਲ ਵੀ ਬੁਲਾ ਸਕਦੇ ਮੈਡਮ। ਗੱਲ ਹੋਈ ਆ, ਉਹ ਕਹਿੰਦੇ ਮੇਰੇ ਕੋਲ ਪਰਸੋਂ ਜਿੰਨਾ ਮਰਜ਼ੀ ਟਾਈਮ। ਫਗਵਾੜੇ ਆ ਰਹੇ ਆ, ਇਹਨਾਂ ਕੋਈ ਸਾਡੇ ਕਰਾਂ ਇੱਕ ਦਿਨ ਦਾ ਕੀ ਪਤਾ ਪੈਣਾ।
ਮੈਡਮ ਸਾਡੇ ਨਾਲ ਖੜੋਗੇ।
ਕੋਈ ਨਹੀਂ, ਅਸੀਂ ਵਿਚਾਰ ਕਰ ਲੈਂਦੇ, ਤੁਹਾਨੂੰ ਦੱਸ ਦਿੰਦੇ ਹਾਂ।
ਸਾਡੇ ਵਿਚਾਰ ਉਹਨਾਂ ਨੇ ਸੁਣ ਲਏ ਹੈਗੇ ਆ। ਜੇ ਧਰਨਾ ਦੇਣਾ ਤਾਂ ਪਰਸੋਂ ਤੋਂ ਬਾਅਦ ਵੀ ਆਪਾਂ ਇਹ ਤਾਂ ਹੈ ਨਹੀਂ
ਪਰਸੋਂ ਤੋਂ ਬਾਅਦ ਵੀ ਦੇ ਹੀ ਸਕਦੇ ਆਪਾਂ।
ਉਹ ਤਾਂ ਚਲੋ ਹੁਣ ਅਸੀਂ ਅੱਗੇ ਆ, ਅੱਗੇ
ਇਹ ਤਾਂ ਕੰਟੀਨਿਊ ਚੱਲੂਗਾ ਹੀ, ਇਹ ਕੰਟੀਨਿਊ ਚੱਲੂਗਾ।
ਹਾਂ, ਜੋ ਪ੍ਰਸ਼ਾਸਨ ਦਾ ਵੀ ਆਪਾਂ ਸਾਥ ਦਈਏ। ਆਪਾਂ ਪ੍ਰਸ਼ਾਸਨ ਕੋਲ ਜੇ ਕੋਈ ਡਿਮਾਂਡ ਕਰਦੇ ਹੈਗੇ ਆ, ਜੇ ਨਹੀਂ ਸਾਡੀ ਡਿਮਾਂਡ ਪੂਰੀ ਹੋਗੀ ਤਾਂ ਧਰਨਾ ਆਪਾਂ ਫਿਰ ਦੇ ਦਾਂਗੇ।
ਆਪਾਂ ਇਸ ਵਾਸਤੇ ਆਏ ਆ।
ਇੱਕ ਮੈਡਮ
ਸਾਡਾ ਆਪਣਾ ਆ।
ਅੱਗੇ ਵੀ ਆਪਾਂ ਗਾਂਧੀ ਚੌਕ ਤੇ
ਪ੍ਰਸ਼ਾਸਨ ਦਾ ਸ਼ੁਰੂ ਤੋਂ ਸਾਡਾ ਸਾਥ ਆ।
ਇੱਕ ਮਿੰਟ ਸੇਠੀ ਸਾਹਿਬ।
ਕਮਾਲ ਹੈ।
ਪਰ
ਬਾਹਰ ਜਿਹੜਾ ਧਰਨਾ ਲਾਇਆ ਸੀ ਕੀ
ਅੱਜ ਜੋ ਪਿਛਲੇ 1 ਮਹੀਨੇ ਤੋਂ ਸਾਡੀਆਂ ਹਿੰਦੂ ਸਮਾਜ ਦੀਆਂ ਜੋ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਭਗਵਾਨ ਰਾਮ ਦੇ ਪ੍ਰਤੀ ਜੋਗਿੰਦਰ ਸਿੰਘ ਮਾਨ ਨੇ ਜੋ ਅਪਸ਼ਬਦ ਕਹੇ ਸੀਗੇ, ਉਹਦੇ ਪ੍ਰਤੀ ਇਨਸਾਫ ਨਾ ਮਿਲਣ ਕਰਕੇ ਅੱਜ ਸਾਰਾ ਹਿੰਦੂ ਸਮਾਜ ਨੇ ਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਸੀ। ਔਰ ਉਸ ਧਰਨੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਸ ਗੱਲ ਦਾ ਸਾਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਆ ਵੀ 12 ਤਰੀਕ ਨੂੰ 11:30 ਵਜੇ ਐਸਪੀ ਮੈਡਮ ਦੇ ਆਫਿਸ ਦੇ ਵਿੱਚ ਹੀ ਐਸਐਸਪੀ ਮੈਡਮ ਕਪੂਰਥਲੇ ਤੋਂ ਆਣਗੇ ਔਰ ਆ ਕੇ ਜੋ ਦੋਸ਼ੀ ਵਿਅਕਤੀ ਦੇ ਖਿਲਾਫ ਕਾਰਵਾਈ ਬਣਦੀ ਹੈ, ਉਹ ਕਾਰਵਾਈ ਕੀਤੀ ਜਾਏਗੀ। ਜੇ 12 ਤਰੀਕ ਨੂੰ ਸਾਨੂੰ ਉਸ ਦਿਨ ਇਨਸਾਫ ਨਹੀਂ ਮਿਲਿਆ, ਉਸ ਤੋਂ ਬਾਅਦ ਫਿਰ ਅਸੀਂ ਅਣਮਿੱਥੇ ਸਮੇਂ ਦੇ ਲਈ ਇੱਥੇ ਹੀ ਧਰਨਾ ਦੇਵਾਂਗੇ। ਔਰ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਸਾਰੇ ਸਮਾਜ ਨੂੰ ਅਪੀਲ ਕਰਦਾ, ਸਾਰੇ ਸਮਾਜ ਵਰਗ ਨੂੰ ਅਪੀਲ ਕਰਦਾ ਵੀ ਇਹ ਕੋਈ ਸਾਡਾ ਪਰਸਨਲ ਮਾਮਲਾ ਨਹੀਂ ਕਿਸੇ ਵੀ ਬੰਦੇ ਦਾ, ਕਿਸੇ ਵੀ ਇਹ ਕੋਈ ਇੱਕ ਬੰਦੇ ਦੇ ਉੱਤੇ ਕੋਈ ਨਹੀਂ ਹੈਗਾ। ਭਗਵਾਨ ਰਾਮ ਜਿੱਦਾਂ ਮੇਰੇ ਇਰਾਦੇ ਆ, ਇਦਾਂ ਹੀ ਕਰੋੜਾਂ ਲੋਕਾਂ ਦੇ ਇਰਾਦੇ ਆ। ਇਸ ਕਰਕੇ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, 12 ਤਰੀਕ ਨੂੰ 11:30 ਵਜੇ ਸਾਰੇ ਬੰਦੇ ਐਸਪੀ ਦਫ਼ਤਰ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਹੋਊਗਾ। ਦੁਕਾਨਦਾਰੀ ਸਾਰੀ ਉਮਰ ਚੱਲਦੀ ਰਹਿਣੀ ਆ, ਸਮਾਜ ਚੱਲਦਾ ਰਹਿਣਾ, ਕੰਮ ਚੱਲਦੇ ਰਹਿਣੇ ਆ, ਪਰ ਜੇ ਧਰਮ ਦੇ ਉੱਤੇ ਕੋਈ ਅਟੈਕ ਕਰੂਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਕਰਕੇ ਸਾਰੇ ਮੇਰੇ ਜਿੰਨੇ ਵੀ ਵਰਗ, ਜਿੰਨੇ ਵੀ ਸਮਾਜ ਦੇ ਵਰਗ ਦੇ ਬੰਦੇ ਆ, ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, 11:30 ਵਜੇ 12 ਤਰੀਕ ਨੂੰ ਐਸਪੀ ਦਫ਼ਤਰ ਪਹੁੰਚਿਓ ਤਾਂ ਜੀ ਸਾਨੂੰ ਇਨਸਾਫ ਮਿਲ ਸਕੇ। ਜੈ ਸ਼੍ਰੀ ਰਾਮ, ਜੈ ਭੋਲੇਨਾਥ।